ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਾਈ ਜੀ ਅੱਜ ਆਪਾਂ ਖੜੇ ਆਂਗੇ ਸੰਘੇੜਾ ਫਾਰਮ ਤੇ, ਜਿੱਥੇ ਬਾਈ ਜੀ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦਾ ਮੋਡੀਫਾਈ ਟਰੈਕਟਰ ਕਰਵਾਉਣਾ ਹੋਵੇ ਤਾਂ ਕਰਵਾ ਸਕਦੇ ਹੋਗੇ। ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਬਣੇ ਰਹੋ ਬਾਈ ਜੀ ਵੀਡੀਓ 'ਚ। ਤੇ ਦੇਖ ਸਕਦੇ ਹੋ ਬਾਈ ਜੀ, ਬਹੁਤ ਟਰੈਕਟਰ ਹੋਰ ਵੀ ਤਿਆਰ ਹੋਣ ਲਈ ਆਏ ਹੋਏ ਨੇ। ਤੇ ਆਜੋ ਬਾਈ ਹੈਗਾ ਆਪਣੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਬਾਈ ਜੀ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਆਪਣੀ ਕੀ ਹੈਗੀ?
ਆਪਣਾ ਵੀਰੇ ਸੰਘੇੜਾ ਪਿੰਡ ਹੈਗਾ, ਸਰਕਾਰੀ ਸਕੂਲ ਦੇ ਬਿਲਕੁਲ ਸਾਹਮਣੇ।
ਠੀਕ ਆ ਬਾਈ ਜੀ। ਤੇ ਜੇ ਬਾਈ ਜੀ ਮੰਨ ਕੇ ਚੱਲੋ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਤਿਆਰ ਕਰਵਾਉਣਾ ਹੋਵੇ ਤਾਂ ਉਰੇ ਪਹੁੰਚ ਸਕਦਾ।
ਹਾਂਜੀ ਬਾਈ, ਹਾਂ, ਜਿਹੜੇ ਮਰਜ਼ੀ ਕੋਈ ਵੀ ਟਰੈਕਟਰ ਹੋਵੇ ਆਪਾਂ ਸਾਰੇ ਤਰ੍ਹਾਂ ਦੀ ਤਿਆਰ ਕਰ ਦਿੰਦੇ ਆ, ਜਿਵੇਂ ਫੋਰਡ ਜ਼ਿਆਦਾ ਫੋਰਡ 911 ਇਹ ਹੋ ਗਈ।
ਠੀਕ ਆ।
ਤੇ ਬਾਕੀ
ਪਹਿਲਾਂ ਸਿਕੰਦਰਾ ਉਹ ਤੇ ਦਿਖਾਉਣੇ ਆਪਾਂ ਵੀ ਉਹ ਟਰੈਕਟਰ ਦੇਖ ਲਓ ਬਾਈ ਜੀ। ਤੇ ਇੱਕ ਆਹ ਟਰੈਕਟਰ ਦਿਖਾ ਦੇ, ਇਹ ਬਾਈ ਜੀ ਤਿਆਰ ਹੋਣ ਲਈ ਆਇਆ। ਇਹ ਕਿਹੜਾ ਟਰੈਕਟਰ ਹੈ ਬਾਈ ਜੀ?
ਇਹ ਜੀਟਰ ਆ ਬਾਈ 25, ਜੀਟਰ 25A।
ਜੀਟਰ 25, ਜੀਟਰ 25A। ਲੈ ਬਾਈ ਜੀ, ਪੁਰਾਣਾ ਖੁੰਡ ਕਹਿ ਲਈ ਨਾ ਬਾਈ ਜੀ ਇਹਨੂੰ।
ਹਾਂ ਇਹ ਹਾਂ ਬਾਈ 1962 ਮਾਡਲ ਆ ਬਾਈ ਇਹ।
1962 ਮਾਡਲ।
ਹਾਂਜੀ,
ਸਿਕੰਦਰਾ ਦਿਖਾ ਦੇ ਚਾਰੇ ਪਾਸੇ ਘੁੰਮ ਕੇ। ਲੈ ਬਾਈ ਜੀ ਤੁਸੀਂ ਦੇਖ ਸਕਦੇ ਹੋਗੇ। ਤੇ ਜਿਵੇਂ ਆਪਾਂ ਕਹਿ ਦਈਏ ਕੰਡੀਸ਼ਨ ਤਾਂ ਇਹਦੀ ਵੀ ਪੂਰੀ ਸਾਫ ਹੀ ਆ।
ਇਹਨੂੰ ਠੰਡਾ ਰੱਖਣ ਵਾਸਤੇ ਆ ਸਪੈਸ਼ਲ ਇਹਦੇ ਲੱਗੀਆਂ ਹੋਈਆਂ ਬਈ ਆਹ
ਠੀਕ ਆ ਜੀ। ਚਲੋ ਬਾਈ, ਬਾਕੀ ਇੰਜਨ ਦੇਖ ਕੇ ਦੇਖੋ ਬਾਈ ਜੀ, ਉਹ ਇਹਦਾ ਹੋਰ ਵੀ ਪ੍ਰਕਾਰ ਦਾ ਇੰਜਨ ਹੈਗਾ ਨਾ ਉਹਨਾਂ ਨਾਲ।
ਬਹੁਤ। ਹਾਂ ਬਾਈ, ਪਹਿਲਾਂ ਜਿਹੜੀ ਤਕਨੀਕ ਸੀਗੀ ਉਹ ਤੁਹਾਨੂੰ ਪਤਾ ਹੀ ਆ, ਬਹੁਤ ਵਧੀਆ ਬਣੇ ਹੋਏ ਇਹ।
ਠੀਕ ਆ ਬਾਈ। ਬਾਈ ਇਹਦਾ ਸਮਾਨ ਕਿੱਥੋਂ ਮੰਗਾਉਂਗੇ ਹੁਣ ਜੇ ਲਾ ਕੇ ਚੱਲੀਏ?
ਇਹਦਾ ਸਮਾਨ ਬਾਈ ਮਿਲੂਗਾ, ਪਤਾ ਇਹ ਲੱਭਣਾ ਪਊਗਾ ਬਾਈ, ਮੋਗੇ ਜਾਂ ਹਰਿਆਣੇ 'ਚ ਵੀ ਜਾਣਾ ਪਊ, ਉਧਰੋਂ ਜ਼ਿਆਦੇ ਆ ਕਿਉਂਕਿ ਆਪਣੇ ਇੱਧਰ ਘੱਟ ਆ ਪੰਜਾਬ 'ਚ ਇਹ।
ਲੱਭਣਾ ਹੀ ਪਊਗਾ ਇਹ। ਠੀਕ ਆ, ਮੰਨ ਕੇ ਚਲੋ ਇੰਪੋਰਟ ਕਰਾਉਣਾ ਪਊਗਾ ਸਮਾਨ ਅੱਧਾ ਦਾ ਨਾ।
ਹਾਂ ਹਾਂ, ਇਹ ਬਹੁਤ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ ਬਾਈ ਇਹ।
ਤੇ ਲਓ ਬਾਕੀ ਹੋਰ ਬਹੁਤ ਸਾਂਭ ਕੇ ਰੱਖਿਆ ਹੋਇਆ ਨਾ।
ਹਾਂ, ਬਹੁਤ ਘੱਟ ਮਿਲਦੇ ਆ ਹੁਣ ਤੁਹਾਨੂੰ ਪਤਾ ਦੇਖਣ ਨੂੰ ਇਹ ਜੇ।
ਠੀਕ ਆ ਜੀ।
ਹਾਂਜੀ, 1962 ਮਾਡਲ ਆ ਬਾਈ ਇਹ।
1962 ਮਾਡਲ ਆ ਨਾ ਬਾਈ ਜੀ। ਲੈ ਬਈ ਤੁਸੀਂ ਦੇਖ ਸਕਦੇ ਹੋਗੇ। ਤੇ ਜਿੱਦੇ ਤਿਆਰ ਹੋ ਗਿਆ ਬਾਈ ਤੁਹਾਨੂੰ ਉਹਦੀ ਵੀਡੀਓ ਵੀ ਪਾ ਕੇ ਦਿਖਾਵਾਂਗੇ, ਪਹਿਲਾਂ ਇਹ ਦੇਖ ਲਓ। ਤੇ ਇੱਧਰ ਖੜਾ ਹੈਗਾ ਫੋਰਡ, ਤੇ ਇਹ ਵੀ ਬਾਈਆਂ ਨੇ ਤਿਆਰ ਕਰਿਆਗਾ। ਤੇ ਹਜੇ ਇਹ ਚ ਕੁਝ ਕੁਝ ਕਮੀਆਂ ਹੈਗੀਆਂ ਨੇ ਜਿਹੜੀਆਂ ਪੂਰੀਆਂ ਕਰਨੀਆਂ ਨੇ।
ਇਹ ਬਾਈ ਹਜੇ ਇਹਦੀਆਂ ਲਾਈਟਾਂ ਲੂਟਾਂ ਲੈ ਰਹਿ ਗਈਆਂ ਜਿਹੜੀਆਂ, ਹੋਰ ਥੋੜਾ ਬਹੁਤਾ ਕੰਮ ਹੈ, ਸਾਰੇ ਪਿਆ ਪੇਂਟ ਹੋ ਕੇ ਕੇਰਾਂ ਇਹ ਕੱਖ ਸਾਈ ਪਿਆ।
ਕੱਲਾ ਪੇਂਟ ਹੀ ਹੋਇਆ ਹਜੇ ਤੱਕ, ਤਕਰੀਬਨ ਪੇਂਟ ਹੋਇਆ ਤੇ ਟਾਇਰ ਚੜੇ ਨੇ ਬਾਈ ਜੀ, ਇਹ ਤੋਂ ਬਿਨਾਂ ਹਜੇ ਤੱਕ ਕੁਝ ਨਹੀਂ ਹੋਇਆ।
ਹਾਂ ਹਾਂਜੀ
ਤੇ ਇੰਜਨ ਗੇਅਰ ਵੀ ਬਾਈ ਜੀ ਓਕੇ ਕਰਕੇ ਦਿੰਦੇ ਹੋ?
ਹਾਂਜੀ ਹਾਂਜੀ, ਫੁੱਲ ਫੁੱਲ ਜੀ, ਇੰਜਨ ਗੇਅਰ ਫੁੱਲ।
ਠੀਕ ਆ ਜੀ। ਲੈ ਵੀ ਬਾਈ ਜੀ, ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦਾ ਫੋਰਡ ਤਿਆਰ ਕਰਵਾਉਣਾ, ਸਕਰੀਨ ਤੇ ਨੰਬਰ ਹੈਗਾ ਗਾ। ਤੇ ਇੱਕ ਉਹ
ਇਹਦੇ ਆਪਾਂ ਜਿਵੇਂ ਟਿਊਬਾਂ ਬਦਲੀਆਂ ਹੋਈਆਂ ਨੇ ਬਾਈ, ਡਿਸਕ ਬ੍ਰੇਕਾਂ ਕਰੀਆਂ ਹੋਈਆਂ ਨੇਗੀਆਂ।
ਠੀਕ ਹੈ ਜੀ, ਡਿਸਕ ਬ੍ਰੇਕਾਂ ਕਰਤੀਆਂ ਬਾਈ ਜੀ।
ਇਹ ਹਾਂਜੀ ਹਾਂਜੀ, ਪਾਵਰ ਹੋ ਜਾਂਦਾ ਬਾਈ ਸਾਰਾ, ਜਿਹੜਾ ਕੋਈ ਕਹੂਗਾ ਗਾਹਕ ਜਿਹੇ ਜਿਹਾ, ਹਾਂ ਉਹਦੇ ਨਾਲ ਦਾ ਆਪਾਂ ਤਿਆਰ ਕਰ ਦਾਂਗੇ।
ਠੀਕ ਹੈ, ਜੇ ਪਾਵਰ ਕਰਾਉਣਾ ਹੋਵੇ ਉਹ ਵੀ ਕਰ ਦੋਗੇ? ਠੀਕ ਆ, ਜਿੰਨਾ ਕੁ ਮਿੱਠਾ ਪਾਊਗਾ ਨਾ। ਠੀਕ ਆ ਜੀ, ਜਿੰਨੀ ਖੰਡ ਪਾ ਲਓਗੇ ਉਨਾ ਕੁ ਬਾਈ ਮਿੱਠਾ ਕਰਕੇ ਦੇਣਗੇ।
ਹਾਂਜੀ ਹਾਂਜੀ, ਬਾਕੀ ਉਹ ਟਰੈਕਟਰ ਆਪਣਾ ਜਿਹੜਾ ਸੇਲ ਤੇ ਹੈਗਾ, ਇਹ ਆਪਾਂ ਸਪੈਸ਼ਲ ਤਿਆਰ ਕਰਿਆ ਹੈਗਾ ਕਿਸੇ ਬਾਈ ਦਾ।
ਠੀਕ ਆ ਜੀ। ਇਹ ਤਿਆਰ ਕਰਨ ਵਾਲਾ ਬਾਈ, ਇਹ ਤੁਹਾਨੂੰ ਦਿਖਾਇਆ ਸੀ ਪਹਿਲਾਂ ਆਪਾਂ।
ਹਾਂ ਇਹ ਬਾਹਰੋਂ।
ਹੁਣ ਆਪਾਂ ਤੁਹਾਨੂੰ ਬਾਈ ਜੀ ਜਿਹੜਾ ਫੋਰਡ ਤਿਆਰ ਕੀਤਾ ਹੋਇਆ ਆਪਾਂ ਉਹ ਦਿਖਾਉਣੇ ਹੈਗੇ।
ਹਾਂ ਹਾਂਜੀ,
ਲਓ ਬਾਈ ਸਾਹਮਣੇ ਨਿਗਾਹ ਮਰਵਾ ਦੇ ਸਿਕੰਦਰਾ। ਲੈ ਬਾਈ। ਤੇ ਬਾਈ ਜੇ ਟੋਟਲ ਖਰਚੇ ਦੀ ਗੱਲ ਕਰੀਏ ਕਿੰਨਾ ਖਰਚਾ ਆ ਜਾਂਦਾ ਬਾਈ ਜੀ?
ਖਰਚਾ ਬਾਈ ਜੀ ਬਾਕੀ ਤਾਂ ਆਪਦੇ ਤੇ ਡਿਪੈਂਡ ਆ ਬਾਈ ਬੰਦੇ ਤੇ ਕਿੰਨਾ ਖਰਚਾ ਕਰਨਾ।
ਜਿਵੇਂ ਸਿੰਪਲ ਤਿਆਰ ਕਰਿਆ ਹੋਇਆ।
ਜਿਵੇਂ ਸਿੰਪਲ ਤਿਆਰ ਕਰਨਾ, ਇੰਜਨ ਗੇਅਰ ਲਿਫਟ ਦਾ ਸਾਰਾ ਕੰਮ ਕਰਕੇ ਫਿਰ ਇਹ ਵਗ ਜਾਂਦਾ ਬਾਈ 5 ਲੱਖ ਦੇ ਕਰੀਬ ਜੇ ਸਾਰਾ ਟੋਟਲ ਓਵਰਆਲ ਕਰਨਾਗਾ।
ਠੀਕ ਹੈ ਜੀ। 5 ਲੱਖ ਦੇ ਕਰੀਬ। ਠੀਕ ਆ। ਹੁਣ ਕਈ ਵੀਰਾਂ ਦੇ ਕਮੈਂਟ ਹੋਣਗੇ ਨਾ ਬਈ।
ਹਾਂਜੀ, ਜੇ ਕਿਸੇ ਨੇ ਕੱਲਾ ਰੰਗ ਕਰਾਉਣਾ, ਉਹ ਕੱਲੇ ਰੰਗ ਦੇ ਫਿਰ ਉਹਦੇ ਹਿਸਾਬ ਨਾਲ, ਜਿਵੇਂ ਟਰੈਕਟਰ ਕਿਸੇ ਦਾਗਾ, ਅਲੱਗ-ਅਲੱਗ ਕਿਉਂਕਿ ਰੇਟ ਹੁੰਦੇ ਨੇਗੇ, ਕਿਉਂਕਿ 1.5 ਲੱਖ ਰੁਪਇਆ ਮੰਨ ਕੇ ਚੱਲੋ ਵੀ ਸਟਾਰਟ ਹੋ ਜਾਂਦਾ ਘੱਟ ਤੋਂ ਘੱਟ।
ਹਾਂ ਜੀ, ਠੀਕ ਆ ਜੀ, ਠੀਕ ਹੈ, ਠੀਕ ਹੈ। ਹੁਣ ਕਈ ਵੀਰ ਕਹਿਣਗੇ ਨਾ ਵੀਰੇ ਵੀ ਤੁਸੀਂ 5 ਲੱਖ ਰੁਪਇਆ ਇਹ ਤੇ ਲਾਓਗੇ ਹਨਾ, ਵੀ ਕੋਈ ਹੋਰ ਟਰੈਕਟਰ ਲੈ ਲਓ ਹਨਾ।
ਹਾਂਜੀ, ਇਹ ਬਾਈ ਫਿਰ ਉਹੀ ਗੱਲ ਸ਼ੌਂਕ ਦਾ, ਜਿਹਨੇ ਸ਼ੌਂਕ ਨੂੰ ਕਰਾਉਣਾ 5 ਉਹ 10 ਵੀ ਲਾ ਆਂਦਾ ਕੋਈ 5 ਕੋਈ।
ਇਹ ਤਾਂ ਗੱਲ ਹੈਗੀ ਆ, ਕਿਉਂਕਿ ਜਿਹੜੀ ਪੁਰਾਣੇ ਬਜ਼ੁਰਗਾਂ ਦੀ ਨਿਸ਼ਾਨੀ ਹੈਗੀ ਹੈ ਨਾ, ਉਹ ਸਾਂਭ ਕੇ ਰੱਖਦੇ ਨੇ ਲੋਕ, ਉਹ ਅਲੱਗ ਹੀ ਹੁੰਦਾ ਗਾ।
ਹਾਂ ਹਾਂਜੀ ਹਾਂਜੀ ਬਾਈ,
ਤੇ ਹੁਣ ਜੇ ਇਹ 'ਚ ਗੱਲਬਾਤ ਕਰੀਏ ਬਾਈ ਜੀ, ਤੇ 5 ਲੱਖ ਤਕਰੀਬਨ ਖਰਚਾ ਆ ਜਾਂਦਾ ਨਾ ਬਾਈ ਜੀ।
ਹਾਂਜੀ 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 ਹਾਂਜੀ।
ਠੀਕ ਆ ਜੀ। ਤੇ ਟਰੈਕਟਰ ਅਗਲੇ ਦਾ ਹੋਊਗਾ ਨਾ ਬਾਈ?
ਹਾਂ ਹਾਂ ਬਾਈ, ਟਰੈਕਟਰ ਅਗਲੇ ਦਾ।
ਠੀਕ ਆ। ਤੇ ਪੇਂਟ ਕਿਹੜਾ ਆ ਜਾਂਦਾ ਬਾਈ ਜੀ ਇਹ ਤੇ? 2K ਦਾ?
ਪੇਂਟ 2K ਦਾ ਹੀ ਪੇਂਟ ਆ।
ਲੈ ਵੀ 2K ਦਾ ਪੇਂਟ ਮੈਂ ਕਹਿਣਾ ਮੰਨਿਆ ਪਰਮੰਨਿਆ ਪੇਂਟ ਮੰਨਿਆ ਜਾਂਦਾ। ਗਾਰੰਟੀ ਬਾਈ ਜੀ ਪੇਂਟ ਦੀ?
ਪੇਂਟ ਦੀ 3 ਸਾਲ ਦੀ ਗਾਰੰਟੀ ਹੈ ਜੀ,
ਠੀਕ ਹੈ। ਲੈ ਵੀ 3 ਸਾਲ ਦੀ ਗਾਰੰਟੀ ਹੈ। ਜਿਹੜੇ ਬਾਈ ਜੀ ਜੇ ਮੈਂ ਲਾ ਕੇ ਚੱਲੀਏ ਨਾ, ਜਿਹੜਾ ਖਰਚਾ ਹੋਊਗਾ ਟਾਇਰ ਟੂਰ ਵੀ ਉਹਦੇ ਵਿੱਚ ਹੀ ਆ ਜਾਣਗੇ ਨਵੇਂ।
ਸਾਰਾ ਟੋਟਲੀ ਹੋ ਜਾਣਾ।
ਠੀਕ ਹੈ ਜੀ। ਲੈ ਵੀ ਪਾਵਰ ਕਰਵਾਉਣਾ ਗਾ,
ਜੇ ਕਿਸੇ ਨੇ ਘੱਟ ਵਾਲਾ ਲੈਣਾ, ਜਿਵੇਂ ਇੰਜਨ ਗੇਅਰ ਵਿੱਚ ਜਿਵੇਂ ਆਪਾਂ ਲੈ ਆਉਣੇ ਆਗੇ ਪੁਰਾਣੇ ਟਰੈਕਟਰ, ਉਹਦਾ ਸਹੀ ਹੁੰਦਾ, ਓਕੇ ਹੁੰਦਾ, ਉਹ ਜਿਹਾ ਉਹ 2.5 ਲੱਖ ਦੀ ਰੇਂਜ ਵੀ ਬਣ ਜਾਂਦਾ।
ਹਾਂ, ਇੰਜਨ ਗੇਅਰ ਉਹਨਾਂ ਦਾ ਓਕੇ ਹੁੰਦਾ, ਉਹ 2.5 ਲੱਖ ਦੀ ਰੇਂਜ ਬਣ ਹੋਊਗਾ ਸੇਮ ਹੀ।
ਹਾਂ, ਹੋਊਗਾ ਸੇਮ ਹੀ ਬਿਲਕੁਲ। ਹਾਂਜੀ ਹਾਂਜੀ, ਕਿਉਂਕਿ ਇਹਦਾ ਅੰਦਰੋਂ ਓਵਰਆਲ ਨਹੀਂ ਕਰਿਆ ਹੋਊ, ਜਿਹੇ ਜਿਹਾ ਆਪਾਂ ਉਹੀ ਗੱਲ ਉਹ ਪਾਵਾਂਗੇ।
ਤੇ ਠੀਕ ਆ ਜੀ। ਜੈ ਜਾ ਹਾਂ, ਜਿਵੇਂ ਪਹਿਲਾਂ ਆਪਾਂ ਕਹਿ ਕੇ ਹਟਿਆ ਨਾ ਬਾਈ ਜੀ।
ਹਾਂ ਹਾਂ, ਉਹਦੇ ਹਿਸਾਬ ਨਾਲ
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਡੈਕ ਸਿਸਟਮ ਲੱਗਿਆ ਹੋਇਆਗਾ, ਕਨੂਪੀ ਛਤਰੀ ਲੱਗੀ ਆ। ਤੇ ਡੈਕ ਸਿਸਟਮ ਕਿਹੜਾ ਲਾਉਣੇ ਬਾਈ ਜੀ ਇਹ ਤੇ?
ਡੈਕ ਸਿਸਟਮ ਬਈ ਆਪੋ ਆਪ ਦੀ ਚੁਆਇਸ ਆ। ਬਾਕੀ ਤਾਂ ਇਹ ਆਪਾਂ ਜਿਵੇਂ ਆਹ ਪੇਟੀ ਲੱਗੀ ਵੀ ਆ, ਇਹ 10,000 ਰੁਪਏ ਦੀ ਮੰਨ ਕੇ ਚੱਲੋ ਵੀ ਸਟਾਰਟ ਹੋ ਜਾਂਦਾ।
ਠੀਕ ਹੈ ਜੀ, 10,000 ਰੁਪਏ ਦੀ ਆ ਜੀ।
ਹਾਂਜੀ ਹਾਂਜੀ ਹਾਂਜੀ, ਪੂਰਾ ਵਧੀਆ ਵਧੀਆ ਵਧੀਆ।
ਠੀਕ ਆ, ਵਧੀਆ ਵੱਜਦੇ ਨੇਗੇ ਸਪੀਕਰਾਂ 'ਚ ਵੱਜਦੇ ਬਰਾਊਨ ਮੁੰਡੇ।
ਬਾਕੀ ਇਹਦਾ ਐਂਡ ਤਾਂ ਹੈ ਹੀ ਨਹੀਂ ਕੋਈ ਬਈ, 50,000 ਵਾਲਾ ਲਵਾ ਲਓ ਚਾਹੇ ਲੱਖ ਵਾਲਾ ਲਵਾ ਲਓ, ਇਹ ਤਾਂ ਬਹੁਤ ਗਾਹਾਂ ਦੀ ਗਾਹਾਂ ਪਏ ਨੇਗੇ।
ਠੀਕ ਹੈ ਜੀ। ਐਂਡ ਦਾ ਟੀਮ ਤੋਂ ਟੀਮ ਦੁਨੀਆ ਕਹਿ ਲੈਣੇ ਨਾ ਆਪਾਂ ਬਾਈ ਜਿਵੇਂ।
ਹਾਂ,
ਠੀਕ ਹੈ। ਲੈ ਵੀ 2K ਦਾ ਪੇਂਟ ਆ ਜਾਂਦਾ। ਜੇ ਇਹਦੀ ਗੱਲ ਕਰੀਏ ਬਾਈ ਜੀ, ਇਹ ਟਰੈਕਟਰ ਆਏਗਾ ਸੇਲ ਤੇ ਨਾ ਬਾਈ?
ਇਹ ਸੇਲ ਤੇ ਆ ਬਈ।
ਠੀਕ ਆ ਜੀ। ਤੇ ਇਹ ਤਾਂ ਨਹੀਂ ਬਈ ਡਿਸਕ ਬ੍ਰੇਕਾਂ ਜੀ ਇਹ ਵੀ?
ਇਹ ਸਾਦਾ ਬਈ, ਜਿਵੇਂ ਆਪਣਾ ਏਜੰਸੀ ਚੋਂ ਆਉਂਦਾਗਾ ਉਸ ਤਰ੍ਹਾਂ ਦਾ ਹੀ ਹੈਗਾ।
ਠੀਕ ਆ, ਪਹਿਲਾਂ ਤੋਂ ਆਉਂਦਾਗਾ।
ਤੇ ਬਾਕੀ ਇਹਦੇ ਛਤਰੀ ਸੁਤਰੀ ਨਵੀਂ ਹੋ ਗਈ ਬਈ, ਮਰਗਾਟ ਨਵੇਂ ਹੋ ਗਏ, ਟਾਇਰ ਨਵੇਂ ਹੋ ਗਏ, ਇਹ ਆਪਾਂ ਲਾ ਕੇ ਇਹ ਸੇਲ ਤੇ ਹੈਗਾ ਟਰੈਕਟਰ।
ਠੀਕ ਆ, ਠੀਕ ਆ ਜੀ।
ਹਾਂਜੀ,
ਤੇ ਜੇ ਗੱਲਬਾਤ ਕਰੀਏ ਬਾਈ ਜੀ, ਮਾਡਲ ਕਿੰਨਾ ਗਾ ਇਹ?
ਇਹ 1994 ਮਾਡਲ ਆ ਬਈ।
ਠੀਕ ਆ ਜੀ। ਲੈ ਵੀ 1994 ਮਾਡਲ ਆ।
ਇਹਦੇ ਥੋੜੇ ਬਹੁਤਾ ਜਿਹਾ ਰਹਿ ਗਿਆ ਹਜੇ ਵਰਕ ਇਹਦਾ।
ਠੀਕ ਹੈ। ਇਹ ਆ ਗਿਆ ਫੈਂਸੀ ਲਾਈਟ ਆ ਗਈ ਨਾ ਬਾਈ ਜੀ।
ਹਾਂਜੀ ਹਾਂਜੀ, ਇਹ ਬਈ ਫਾਰਮ ਟਰੈਕ ਦੀਆਂ ਆ ਗਈਆਂ।
ਠੀਕ ਹੈ ਜੀ। ਲੈ ਵੀ ਫਾਰਮ ਟਰੈਕ ਦੀਆਂ ਗਿਆ। ਤੇ ਬਾਕੀ ਸਟੀਅਰਿੰਗ ਵੀਲ ਦੇਖ ਸਕਦੇ ਹੋ ਬਾਈ ਜੀ, ਸਟੀਅਰਿੰਗ ਵੀਲ ਵੀ ਵਧੀਆ ਵਾਲਾ ਲਾਇਆ ਹੋਇਆ ਹੈਗਾ। ਤੇ 92 ਮਾਡਲ ਹੈ। ਤੇ ਇਹਦੀ ਡਿਮਾਂਡ ਕੀ ਰੱਖੀ ਹੈ ਬਾਈ ਜੀ?
ਇਹ 1994 ਮਾਡਲ ਆ ਬਈ ਇਹ।
94।
ਇਹਦਾ ਇੰਜਣ ਦਾ ਆਪਾਂ ਗਲਤ ਐਵੇਂ ਕਹਿ ਦਈਏ ਵੀ ਆਪਾਂ ਓਵਰਆਲ ਕਰਿਆ, ਕੋਈ ਨਹੀਂ ਕਰਿਆ, ਆਪਾਂ ਚੈੱਕ ਕਰਿਆ ਸੀਗਾ, ਇੰਜਣ ਸਹੀ ਹੈਗਾ।
ਇੰਜਨ ਸਹੀ ਹੈਗਾ
ਤੇ ਹਾਂ, ਇਹ ਬਣ ਜੂ ਸਿਰਫ 2.5 ਲੱਖ ਰੁਪਏ ਦਾ ਟਰੈਕਟਰ।
ਓਨਲੀ।
ਹਾਂ
ਲੈ ਵੀ ਜਿਵੇਂ ਬਾਈ ਨੇ ਆਖਿਆ ਵੀ 5 ਲੱਖ ਰੁਪਏ ਹੁਣ ਤੁਹਾਨੂੰ ਲੋੜ ਲਾਉਣ ਦੀ ਲੋੜ ਨਹੀਂ ਹੈਗੀ, ਜੇ ਕਿਸੇ ਨੇ ਤਿਆਰ ਕਰਵਾਉਣਾ।
ਹਾਂ
ਜੇ ਬਾਈ ਮੰਨ ਕੇ ਚੱਲੋ ਇਹ ਟਰੈਕਟਰ ਵਾਲੇ ਨੂੰ ਪਸੰਦ ਆ ਗਿਆ, ਠੀਕ ਆ, ਵੀ 2.5 ਲੱਖ ਰੁਪਏ ਤੁਸੀਂ ਡਿਮਾਂਡ ਰੱਖੀ ਹੈ, ਜੇ ਇਹਨੂੰ ਕਹਤਾ ਵੀ ਪਾਵਰ ਕਰ ਦੇ ਬਈ, ਕਰ ਦੋਗੇ?
ਹਾਂਜੀ, ਕਰ ਦਾਂਗੇ ਬਾਈ ਜੀ, ਇਹ ਵੀ ਪਾਵਰ ਹੋ ਜੂਗਾ। ਹਾਂਜੀ ਹਾਂਜੀ ਹਾਂਜੀ, ਪਾਵਰ ਦਾ ਖਰਚਾ ਮਤਲਬ ਅਲੱਗ, ਉਹਦੇ ਵਿੱਚ ਅੱਗੇ ਵਾਲਾ ਹਿੱਸਾ ਹੋਊਗਾ ਚੇਂਜ ਹੋ ਜਾਣਾ, ਤੇ T20 ਵਾਲਾ ਹਿੱਸਾ ਲਾ ਕੇ ਬਈ ਤੇ ਪਾਵਰ ਕਰਕੇ ਉਹਦਾ ਐ ਮੰਨ ਕੇ ਚੱਲੋ ਵੀ 70,000 ਰੁਪਿਆ ਖਰਚਾ ਆ ਜਾਊਗਾ।
ਠੀਕ ਆ, ਇਹ ਵੀ ਪਾਵਰ ਵੀ ਹੋ ਜਾਊਗਾ। ਠੀਕ ਹੈ, ਉਹ ਅਲੱਗ ਹੋਊਗਾ। ਠੀਕ ਆ, ਉਹ ਜਿਹੜਾ ਆਪਾਂ ਕਹਿੰਦੇ ਹੁੰਦੇ ਗੇ T20 ਵਾਲਾ ਹਨਾ। ਠੀਕ ਹੈ ਜੀ,
ਹਾਂ, ਇਹਨੂੰ ਵੀ ਪਾਵਰ ਕਰ ਦਾਂਗੇ।
70,000 ਰੁਪਏ ਹੋਰ ਲੱਗ ਰਹੂਗਾ। ਠੀਕ ਹੈ ਜੀ। ਤੇ ਨੰਬਰ ਬਾਈ ਜੀ ਇਹ 50 ਆ?
ਇਹ ਪੰਜਾਬ ਨੰਬਰ ਆ ਜੀ।
ਠੀਕ ਹੈ ਜੀ। ਬਾਕੀ ਜੇ ਹਰਿਆਣੇ ਵਾਲੇ ਵੀਰ ਨੇ ਵੀ ਤਿਆਰ ਕਰਵਾਉਣਾ ਹੋਵੇ ਜੀ, ਉਹ ਵੀ ਤਿਆਰ।
ਹਰਿਆਣਾ, ਪੰਜਾਬ ਸਾਰੇ ਤਰ੍ਹਾਂ ਦੀ ਬਾਕੀ ਹੁੰਦੇ ਨੇ ਆਪਣੇ ਕੋਲੇ, ਜਿਹੇ ਜਿਹਾ ਵੀ ਕੋਈ।
ਠੀਕ ਆ। ਆਪਾਂ ਕਹਿ ਦਈਏ ਨਾ, ਫੋਟੋ ਲਿਆਓ, ਜਿਹੋ ਜਿਹਾ ਮਰਜ਼ੀ ਫੋਟੋ ਤਿਆਰ ਕਰਵਾ ਕੇ ਲੈ ਜਾਓ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਠੀਕ ਆ ਬਾਈ ਜੀ। ਬਾਕੀ ਮੌਕੇ ਤੇ ਮਾਣ ਤਾਨ ਬਾਈ ਜੀ ਇਹ ਚੋਂ ਵੀ ਹੋ ਜਾਊਗਾ। ਜੇ ਬਾਈ ਜੇ ਕਿਸੇ ਨੇ ਮੰਨ ਕੇ ਚੱਲੋ ਪੁਰਾਣਾ ਟਰੈਕਟਰ ਤੁਹਾਨੂੰ ਕਟਵਾ ਕੇ ਜਾਣਾ ਗਾ ਨਾ, ਇਹ ਲੈ ਕੇ ਜਾਣਾ, ਫਿਰ ਵੀ ਹੋ ਜਾਂਦਾ ਬਾਈ ਜੀ?
ਮਾਨਤਾਨ, ਹਾਂਜੀ ਹਾਂਜੀ ਹਾਂਜੀ, ਹੋ ਜਾਊਗਾ ਜੀ, ਉਹ ਕੱਟ ਲਾਂਗੇ ਕੰਡੀਸ਼ਨ ਦੇ ਹਿਸਾਬ ਨਾਲ, ਜਿਹੇ ਜੀ ਅਗਲੇ ਦੀ ਚੀਜ਼ ਹੋਊ।
ਕੰਡੀਸ਼ਨ ਦੇ ਹਿਸਾਬ ਇਹ ਹੋਏ ਜਿਹਾ ਪਹਿਲਾਂ ਕਹਿ ਕੇ ਹਟੇ ਇੰਜਨ ਗੇਅਰ ਦੇਖ ਕੇ ਨਾ।
ਹਾਂਜੀ ਹਾਂਜੀ ਹਾਂਜੀ, ਜਿਹੇ ਜੀ ਵੀ ਅਗਲੇ ਦੀ ਚੀਜ਼ ਹੋਊ, ਆਪਾਂ ਉਹ ਜਿਹਾ ਰੇਟ ਉਹਨੂੰ ਅਗਲੇ ਨੂੰ ਦੇ ਕੇ ਇਹ ਆਪਾਂ ਕਰ ਲਾਂਗੇ, ਵਾਧਾ ਘਾਟਾ ਜਿਹੇ ਜਿਹਾ ਵੀ ਹੋਊ।
ਠੀਕ ਆ ਬਾਈ। ਠੀਕ ਆ, ਠੀਕ ਆ ਬਾਈ। ਬਾਕੀ ਸਿਕੰਦਰ ਇੱਧਰ ਨਿਗਾਹ ਮਰਵਾ ਦੇ ਬਾਈ, ਜੇ ਕਿਸੇ ਨੇ ਕਿਸੇ ਦੇ ਵੀ ਟਰੈਕਟਰ 'ਚ ਕੋਈ ਮੰਨ ਕੇ ਚੱਲੋ ਖੇਤੀਬਾੜੀ ਦੇ ਸੰਦਾਂ 'ਚ ਬਾਈ ਡੈਂਟ ਪਈ ਜਾਂਦਾ ਗਾ ਨਾ, ਡੈਂਟ ਪੈਂਦਾ ਗਾ ਜਾਂ ਪੇਂਟ ਕਰਵਾਉਣਾ ਗਾ, ਠੀਕ ਆ, ਤਾਂ ਤੁਸੀਂ ਬਾਈਆਂ ਕੋਲੇ ਵੀ ਟਰੈਕਟਰ ਹੋਰ ਵੀ ਬਥੇਰੇ ਆਏ ਹੋਣਗੇ, ਠੀਕ ਆ ਬਾਈ, ਤਿਆਰ ਕਰਵਾ ਸਕਦੇ ਹੋਗੇ।
ਹਾਂਜੀ ਹਾਂਜੀ,
ਤੇ ਲੋਕੇਸ਼ਨ ਬਾਈ ਜੀ ਇੱਕ ਵਾਰੀ ਹੋਰ ਦੱਸ ਦਿਓ ਆਪਣੀ।
ਇਹ ਆਪਣਾ ਬਾਈ ਸਰਕਾਰੀ ਸਕੂਲ ਆ, ਮੇਨ ਰੋਡ ਆ ਗਿਆ ਇਹ, ਤੇ ਉਹਦੇ ਬਿਲਕੁਲ ਸਾਹਮਣੇ ਆ ਜੀ।
ਠੀਕ ਹੈ ਜੀ, ਸੰਘੇੜੇ ਵਾਲਾ। ਠੀਕ ਹੈ ਜੀ, barnala ਰੋਡ ਤੇ ਲੁਧਿਆਣਾ।
ਹਾਂਜੀ ਹਾਂਜੀ ਹਾਂਜੀ, ਇਹ ਲੁਧਿਆਣਾ ਰੋਡ ਆ ਗਿਆ ਜੀ। ਹਾਂਜੀ ਹਾਂਜੀ ਸਰ, ਠੀਕ ਹੈ, ਓਕੇ।
ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ। ਲਓ ਬਾਈ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਆ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।